ਉਮੀਦ ਦੀ ਕਿਰਨ। ਗਰੀਬ ਪਰਿਵਾਰ ਵਿੱਚ ਜਨਮੇ ਅੰਗਰੇਜ਼ੀ ਦੇ ਪ੍ਰਸਿੱਧ ਲੇਖਕ ਚਾਰਲਸ ਡਿਕੰਸ ਬਚਪਨ ਤੋਂ ਹੀ ਨਿਬੰਧ ਲਿਖਣ ਦੇ ਬਹੁਤ ਸ਼ੌਕੀਨ ਸਨ। ਉਹਨਾਂ ਦੇ ਘਰ ਵਿੱਚ ਹਰ ਚੀਜ਼ ਦੀ ਕਮੀ ਸੀ। ਅੱਤ ਦੀ ਗਰੀਬੀ ਵਿੱਚ ਵੀ ਉਹਨਾਂ ਦੇ ਪਿਤਾ ਨੇ ਉਹਨਾਂ ਨੂੰ ਪੜ੍ਹਨ ਲਈ ਸਕੂਲ ਭੇਜਿਆ। ਹਾਲਾਂਕਿ ਉਹ 4 ਸਾਲ ਤੱਕ ਹੀ ਪੜ੍ਹ ਸਕਿਆ, ਕਿਉਂਕਿ ਉਹਨਾਂ ਦੇ ਪਿਤਾ ਨੇ ਉਹਨਾਂ ਨੂੰ ਪੜ੍ਹਾਉਣ ਲਈ ਜੋ ਕਰਜ਼ ਲਿਆ ਸੀ, ਉਹ ਇੰਨਾ ਵੱਧ ਗਿਆ ਕਿ ਸਖਤ ਮਿਹਨਤ ਕਰਨ ਤੋਂ ਬਾਅਦ ਵੀ ਉਹ ਉਤਾਰ ਨਹੀਂ ਸਕੇ। ਇਸ ਕਾਰਨ ਉਹਨਾਂ ਨੂੰ ਜੇਲ੍ਹ ਹੋ ਗਈ। ਘਰ ਵਿੱਚ ਹੁਣ ਕਮਾਉਣ ਵਾਲਾ ਕੋਈ ਨਹੀਂ ਰਿਹਾ। ਨਤੀਜੇ ਵਜੋਂ ਚਾਰਲਸ ਨੂੰ ਪੜ੍ਹਾਈ ਛੱਡਣੀ ਪਈ ਅਤੇ ਉਹਨਾਂ ਨੂੰ ਲੰਡਨ ਦੀ ਇੱਕ ਹਨੇਰੀ ਕੋਠੜੀ ਵਿੱਚ ਸਥਿਤ ਕਿਸੇ ਛੋਟੇ ਜਿਹੇ ਕਾਰਖਾਨੇ ਵਿੱਚ ਲੇਬਲ ਚਿਪਕਾਉਣ ਦਾ ਕੰਮ ਕਰਨਾ ਪਿਆ। ਰਾਤ ਨੂੰ ਸਭ ਦੇ ਸੌ ਜਾਣ ਤੇ ਉਹ ਨਿਬੰਧ ਲਿਖਦਾ ਅਤੇ ਤਹਿਖਾਨੇ ਵਿੱਚ ਲੁਕਾ ਦਿੰਦਾ ਤਾਂ ਕਿ ਉਸ ਨੂੰ ਪੜ੍ਹ ਕੇ ਕੋਈ ਉਸ ਦਾ ਮਜ਼ਾਕ ਨਾ ਉਡਾਏ। ਚਾਰਲਸ ਨਾਲ ਦੋ ਹੋਰ ਲੜਕੇ ਰਹਿੰਦੇ ਸਨ। ਇੱਕ ਦਿਨ ਨਾਲ ਰਹਿਣ ਵਾਲੇ ਇੱਕ ਲੜਕੇ ਨੇ ਉਹਨਾਂ ਦਾ ਇੱਕ ਨਿਬੰਧ ਕਿਸੇ ਪੱਤਰਿਕਾ ਨੂੰ ਭੇਜ ਦਿੱਤਾ ਅਤੇ ਉਹ ਉਸ ਵਿੱਚ ਪ੍ਰਕਾਸ਼ਿਤ ਹੋ ਗਿਆ। ਉਸ ਵਿੱਚ ਸੰਪਾਦਕੀ ਟਿੱਪਣੀ ਵੀ ਲਿਖੀ ਸੀ ਕਿ ਚਾਰਲਸ ਦਾ ਦਿਮਾਗ ਨਿਬੰਧ ਲਿਖਣ ਵਿੱਚ ਬਹੁਤ ਤੇਜ਼ ਹੈ ਤੇ ਉਹ ਇੱਕ ਚੰਗਾ ਲੇਖਕ ਬਣ ਸਕਦਾ ਹੈ। ਜਦ ਚਾਰਲਸ ਨੇ ਆਪਣੇ ਨਿਬੰਧ ਪੱਤਰਿਕਾ ਵਿੱਚ ਪ੍ਰਕਾਸ਼ਿਤ ਹੋਇਆ ਦੇਖਿਆ ਤਾਂ ਉਸ ਨੂੰ ਬਹੁਤ ਖੁਸ਼ੀ ਹੋਈ। ਸੰਪਾਦਕ ਦੀ ਹੱਲਾਸ਼ੇਰੀ ਨਾਲ ਉਸ ਦੇ ਜੀਵਨ ਵਿੱਚ ਉਤਸ਼ਾਹ ਭਰ ਗਿਆ। ਉਸ ਦੀਆਂ ਉਮੀਦਾਂ ਦੀ ਬੁਝੀ ਹੋਈ ਕਿਰਨ ਉਤਸ਼ਾਹ ਨਾਲ ਸੰਜੀਵ ਹੋ ਗਈ ਅਤੇ ਉਹ ਆਪਣੇ ਯੁੱਗ ਦੇ ਮਹਾਨ ਨਿਬੰਧ ਲੇਖਕ ਬਣ ਗਏ।